ਚਾਹ ਵਿੱਚ ਡਬੋ ਡਬੋ ਬਿਸਕੁਟ ਖਾਣ ਵਾਲੇ ਹੋ ਜਾਓ ਸਾਵਧਾਨ, ਸਵਾਦ ਹੀ ਪੈ ਸਕਦਾ ਏ ਮਹਿੰਗਾ। ਅਕਸਰ ਹੀ ਬਹੁਤ ਸਾਰੇ ਲੋਕ ਕਰੀਮ ਵਾਲੇ ਬਿਸਕੁਟ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ ਤੇ ਖਾਸ ਕਰ ਜਦੋਂ ਕੋਈ ਘਰਾਂ ਵਿੱਚ ਰਿਸ਼ਤੇਦਾਰ ਆਉਂਦਾ ਏ ਤਾਂ ਤਕਰੀਬਨ ਹਰ ਘਰ ਵਿੱਚ ਸਾਰੇ ਹੀ ਰਿਸ਼ਤੇਦਾਰਾਂ ਦੇ ਮੂਹਰੇ ਬਿਸਕੁਟ ਰੱਖੇ ਜਾਂਦੇ ਨੇ। ਪਰ ਇਸ ਵੀਡੀਓ ਨੂੰ ਦੇਖ ਕੇ ਬਿਸਕੁਟ ਲੈਣ ਲੱਗੇ ਤੁਸੀਂ 100 ਵਾਰ ਸੋਚੋਗੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਸਕੁਟ ਵਿੱਚ ਕਿਵੇਂ ਸੁੰਡ ਫਿਰਦੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਪਰਿਵਾਰ ਨੇ ਰਿਸ਼ਤੇਦਾਰਾਂ ਦੇ ਆਉਣ ਤੇ ਚਾਹ ਨਾਲ ਰੱਖਣ ਨੂੰ ਬਿਸਕੁਟ ਲਿਆਂਦੇ ਸੀ ਅਤੇ ਜਦੋਂ ਬਿਸਕੁਟ ਪੈਕਟਾਂ ਚੋਂ ਕੱਢ ਕੇ ਪਲੇਟ ਦੇ ਵਿੱਚ ਰੱਖੇ ਗਏ ਤਾਂ ਕੋਲ ਖੜੇ ਬੱਚੇ ਨੇ ਜਦੋਂ ਇੱਕ ਬਿਸਕੁਟ ਚੱਕਿਆ ਤੇ ਜਿਵੇਂ ਹੀ ਉਹ ਖਾਣ ਲੱਗਿਆ ਤਾਂ ਉਸ ਦੇ ਵਿੱਚ ਉਸ ਨੂੰ ਸੁੰਡ ਦਿਖਾਈ ਦਿੱਤੇ। ਜਦੋਂ ਉਸਨੇ ਮਾਂ ਨੂੰ ਦੱਸਿਆ, ਫਿਰ ਉਸਨੇ ਇੱਕ ਇੱਕ ਕਰਕੇ ਸਾਰੇ ਹੀ ਕਰੀਮ ਵਾਲੇ ਬਿਸਕੁਟ ਜਦੋਂ ਇੱਕ ਦੂਜੇ ਤੋਂ ਵੱਖ ਕਰਕੇ ਦੇਖੇ ਤਾਂ ਸਾਰਿਆਂ ਦੇ ਵਿੱਚ ਹੀ ਕਰੀਮ ਦੀ ਥਾਂ ਤੇ ਸੁੰਡ ਫਿਰਦੇ ਦਿਖਾਈ ਦੇ ਰਹੇ ਸੀ, ਜਿਸ ਦੀ ਉਸਨੇ ਮੌਕੇ ਤੇ ਵੀਡੀਓ ਬਣਾ ਲਈ। ਸੋ ਤੁਸੀਂ ਵੀ ਜਦੋਂ ਬਿਸਕੁਟ ਖਾਂਦੇ ਹੋ, ਖਾਸ ਕਰ ਕਰੀਮ ਵਾਲੇ, ਤਾਂ ਇੱਕ ਵਾਰ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਜ਼ਰੂਰ ਕਰ ਲਿਆ ਕਰੋ ਜੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।